ਤੇ ਮੈਨੂੰ ਕਹਿੰਦੇ ਜੀ ਵੀਹ ਹਜ਼ਾਰ ਰੁਪਏ ਮੈਂ ਪਰ ਡੇ ਲੈਂਦੀ ਹਾਂ। ਕਹਿਣ ਨਾਲ ਕੋਈ ਹੁੰਦਾ ਦੱਸੋ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੋਪ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਕਰਦੇ ਹਾਂ ਜੀ ਅੱਜ ਦਾ ਵਲੌਗ ਸਟਾਰਟ। ਤਾਂ ਸੌਰੀ, ਮੈਂ ਉਹਦੀ ਮਿਮਿਕਰੀ ਕਰਨ ਦੀ ਕੋਸ਼ਿਸ਼ ਕਰ ਰਹੀ ਸੀ, ਤੁਹਾਨੂੰ ਸਮਝ ਆ ਹੀ ਗਿਆ ਹੋਣਾ ਕਿ ਮੈਂ ਕਿਹਦੀ ਗੱਲ ਕਰਨ ਜਾ ਰਹੀ ਹਾਂ। ਤੇ ਵੈਸੇ ਨਾ ਕਈ ਜਾਣੇ ਕਹਿ ਦਿੰਦੇ ਆ ਵੀ Sonu kaur ਦੇ ਉੱਪਰ ਉਹਦੇ ਮਗਰ ਪਈ ਆ, ਉਹਦੇ ਮਗਰ ਪਈ ਆ। ਹੁਣ ਮੈਂ ਕੀ ਕਰਾਂ, ਜਦੋਂ Sonu kaur ਦੀ ਕੋਈ ਘਟੀਆ ਹਰਕਤ ਮੇਰੇ ਸਾਹਮਣੇ ਆਉਂਦੀ ਹੈ ਤਾਂ ਫਿਰ ਮੈਥੋਂ ਰਹਿ ਨਹੀਂ ਹੁੰਦਾ ਤੇ ਮੈਨੂੰ ਵੀਡੀਓ ਬਣਾਉਣੀ ਪੈਂਦੀ ਹੈ, ਕਿਉਂਕਿ ਤੁਸੀਂ ਸਾਰੀ ਮੇਰੀ ਫੈਮਿਲੀ ਹੋ, ਜਿੰਨੇ ਕੁ ਜਾਣੇ ਮੈਨੂੰ ਫੋਲੋ ਕਰਦੇ ਹੋ। ਪਹਿਲਾਂ ਤਾਂ ਤੁਹਾਡਾ ਸਭ ਦਾ ਧੰਨਵਾਦ ਕਿ ਮੇਰੀ ਦਸ ਹਜ਼ਾਰ ਟੈਨ ਕੇ ਫੈਮਿਲੀ ਕੰਪਲੀਟ ਹੋ ਗਈ YouTube 'ਤੇ। ਤੇ ਜਿਹੜੀ ਮੇਰੀ ਟੈਨ ਕੇ ਫੈਮਿਲੀ ਆ ਤੇ ਜਾਂ ਹੋਰ ਜਿਨ੍ਹਾਂ ਨੂੰ ਮੇਰੀ ਵੀਡੀਓ ਚੰਗੀ ਲੱਗੂਗੀ ਮੈਨੂੰ ਸਬਸਕ੍ਰਾਈਬ ਕਰਨਗੇ, ਤਾਂ ਮੈਂ ਉਹਨਾਂ ਵਾਸਤੇ ਇਹ ਵੀਡੀਓਜ਼ ਲੈ ਕੇ ਆਉਂਦੀ ਹਾਂ। ਜਿਹੜੇ ਹੈਗੇ ਨੇ ਚਹੇਤੇ Sonu kaur ਦੇ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਮੇਰੀ ਵੀਡੀਓ ਤੋਂ ਦੂਰ ਰਿਹਾ ਕਰੋ, ਠੀਕ ਹੈ ਜੀ। ਤੇ Sonu kaur ਕਿਹਦੇ ਸਿਰੋਂ ਉੱਡੀ ਆ? ਆਪਣੇ ਆਮ ਲੋਕਾਂ ਦੇ ਸਿਰ ਤੋਂ, ਆਡੀਅੰਸ ਦੇ ਸਿਰ ਤੋਂ। ਹੁਣ ਜਿਹੜਾ ਹੈਗਾ ਸੋਨੂ ਰੱਬ ਨੂੰ ਟੱਬ ਦੱਸਣ ਲੱਗ ਗਈ, ਜਿਹੜੇ ਲੋਕਾਂ ਦੇ ਕਰਕੇ ਉਹ ਫਰਸ਼ਾਂ ਤੋਂ ਆ ਅਰਸ਼ਾਂ ਤੱਕ ਪਹੁੰਚੀ ਆ, ਤੇ ਉਹਨਾਂ ਲੋਕਾਂ ਤੇ ਹੀ ਹੁਣ Sonu kaur ਹਵਾ ਕਰਨ ਲੱਗ ਗਈ। ਉਹ ਕਹਿੰਦੇ ਹੁੰਦੇ ਨਾ, ਜਿਹੜਾ ਛੋਟਾ ਭਾਂਡਾ ਹੁੰਦਾ ਉਹ ਬਹੁਤ ਛੇਤੀ, ਤੁਸੀਂ ਅੱਗੇ ਆਪ ਹੀ ਸਮਝ ਸਕਦੇ ਹੋ। ਇਹਦੀ ਤਾਂ ਉਹ ਗੱਲ ਹੋ ਗਈ, ਕਿਉਂਕਿ ਗਰੀਬੀ ਹਰ ਕੋਈ ਦੇਖਦਾ, ਠੀਕ ਹੈ, ਹਮੇਸ਼ਾ ਕੋਈ ਅਮੀਰ ਹੀ ਪੈਦਾ ਨਹੀਂ ਹੁੰਦਾ। ਹਰ ਕੋਈ ਆਪਾਂ ਜਿਹੜੇ ਆਮ ਆ, ਮੇਰੇ ਤੇ ਲਾ ਲਓ, ਆਪਾਂ ਮਿਡਲ ਕਲਾਸ ਫੈਮਿਲੀ ਤੋਂ ਬਿਲੋਂਗ ਕਰਦੇ ਹਾਂ ਤੇ ਹਰ ਕੋਈ ਮਿਹਨਤ ਕਰਕੇ ਅੱਗੇ ਆਉਂਦਾ, ਠੀਕ ਹੈ। ਤੇ ਜੇ Sonu kaur ਵਾਂਗੂ ਹਰ ਕੋਈ ਪੈਰ ਛੱਡਣ ਲੱਗ ਜੇ ਨਾ, ਤੇ ਫਿਰ ਕਹਿੰਦੇ ਹੁੰਦੇ ਆ ਨਾ ਵੀ ਇੱਕ ਦਿਨ ਇਹੋ ਜਿਹੀ ਪੁੱਠੀ ਮਾਰ ਵੱਜਦੀ ਆ, ਵਾਹਿਗੁਰੂ ਇਹੋ ਜਿਹੀ ਪੁੱਠੀ ਲਾਠੀ ਮਾਰਦਾ ਕਿ ਮਿੰਟ ਮਾਰਦਾ ਥੱਲੇ ਸੁੱਟਣ ਲੱਗਾ। ਤੇ ਜਿਹੜੇ ਤਰੀਕੇ ਦੇ ਨਾਲ ਜਿਹੜੇ ਲੋਕ ਇਹਨੂੰ ਪਿਆਰ ਕਰਦੇ ਨੇ, ਇਹ ਉਹਨਾਂ ਨਾਲ ਪੇਸ਼ ਆ ਰਹੀ ਹੈ। ਮੇਰੇ ਸਾਹਮਣੇ ਇੱਕ ਦੋ ਗੱਲਾਂ ਇੱਦਾਂ ਦੀਆਂ ਆਈਆਂ ਨੇ, ਮੈਂ ਤੁਹਾਡੇ ਸਾਹਮਣੇ ਰੱਖਣ ਜਾ ਰਹੀ ਹਾਂ ਕਿ ਲੋਕਾਂ ਤੋਂ ਡਿਮਾਂਡ ਆਪਣੀ ਔਕਾਤ ਤੋਂ ਵੱਧ ਕੇ ਕਰਦੀ ਹੈ। ਇਹਨੂੰ ਇੱਦਾਂ ਲੱਗਦਾ ਵੀ ਲੋਕ ਬੇਵਕੂਫ ਤੁਰੇ ਫਿਰਦੇ ਨੇ। ਤਾਂ ਮੈਂ ਤੁਹਾਨੂੰ ਦੱਸਣਾ ਚਾਹੂੰਗੀ, ਇੱਕ ਪ੍ਰਵੀਨ ਨਾਮ ਦੀ ਕੁੜੀ ਹੈ ਜਿਹੜੀ ਕਿ ਸ਼ਾਰਟ ਮੂਵੀਜ਼ ਦੇ ਵਿੱਚ ਕੰਮ ਕਰਦੀ ਹੈ। ਮੈਂ ਵੀ ਕਰ ਚੁੱਕੀ ਹਾਂ ਸ਼ਾਰਟ ਵੀਡੀਓਜ਼ ਦੇ ਵਿੱਚ ਕੰਮ ਤੇ ਟੱਚਵੁੱਡ ਕੰਟੀਨਿਊ ਵੀ ਕਰਾਂਗੇ ਪੰਜਾਬੀ ਸ਼ਾਰਟ ਮੂਵੀਜ਼ ਦੇ ਵਿੱਚ, ਤੇ ਅੱਗੇ ਮੈਂ ਕੰਟੀਨਿਊ ਕਰੂੰਗੀ। ਮੇਰਾ ਬੇਟਾ ਥੋੜ੍ਹਾ ਬਸ ਚੱਲਣ ਵਗੈਰਾ ਲੱਗ ਜੇ, ਹਾਲੇ ਛੋਟਾ ਗਾ ਇੱਕ ਸਾਲ ਦਾ, ਤੇ ਆਪਾਂ ਕੰਟੀਨਿਊ ਕਰਨਾ ਕੰਮ। ਤੇ ਹੁਣ ਆਪਾਂ ਨੂੰ ਪਤਾ ਹੀ ਹੁੰਦਾ ਵੀ ਕੀ ਫੀਸ ਚੱਲ ਰਹੀ ਹੈ। ਤਾਂ ਉਸ ਕੁੜੀ ਨੇ, ਪ੍ਰਵੀਨ ਨਾਮ ਦੀ ਕੁੜੀ ਨੇ, ਉਹ ਰੰਗ ਨੂੰ ਲੈ ਕੇ ਚਲੋ ਉਹਦੇ ਉੱਪਰ ਨਹੀਂ ਕੋਈ ਟਿੱਪਣੀ ਕਰ ਰਹੀ, ਉਹ ਚਾਹੁੰਦੀ ਸੀ ਵੀ ਮੈਂ ਇਹਦੇ ਨਾਲ, ਕਿਉਂਕਿ ਉਹ ਚਰਚਾ 'ਚ ਆ, ਲੋਕ ਟਰੈਂਡ 'ਚ ਚੱਲ ਰਹੀ ਆ ਹੁਣ, ਹੈ ਨਾ, Sonu kaur Sonu kaur ਹੋਈ ਪਈ ਆ। ਤਾਂ ਉਹ ਕਹਿੰਦੀ ਵੀ ਮੈਂ ਇਹ ਸੋਚ ਕੇ ਤੇ ਮੈਂ Sonu kaur ਨੂੰ ਨਾ ਵੀ ਮੈਨੂੰ ਆਏਂ ਸੀ ਵੀ ਚਲੋ ਕੋਈ ਨਹੀਂ, ਰੰਗ ਰੂਪ ਦਾ ਕੀ ਹੈ, ਦੋ ਹੀ ਦਿੱਤੇ ਆ ਪਰਮਾਤਮਾ ਨੇ, ਪਰ ਇਹ ਨਹੀਂ ਪਤਾ ਸੀ ਵੀ ਰੰਗ ਰੂਪ ਦੇ ਨਾਲ ਨਾਲ ਪਰਮਾਤਮਾ ਨੇ ਇਹਨੂੰ ਦਿਮਾਗ ਵੀ ਨਹੀਂ ਦਿੱਤਾ ਤੇ ਇੰਨੀ ਕੁ ਹੰਕਾਰੀ ਤੇ ਛੋਟੀ ਸੋਚ ਦੀ ਮਾਲਕਣ ਆ।
ਤਾਂ ਜਦੋਂ ਉਹਨੇ ਕਿਹਾ ਵੀ ਹਾਂ ਮੈਂ ਇਹਦੇ ਨਾਲ ਮੂਵੀ ਕਰਨੀ ਆ, ਤਾਂ ਉਹਨੇ ਇਹਨੂੰ ਮੂਵੀ ਵਾਸਤੇ ਕਾਲ ਕੀਤਾ। ਤਾਂ ਮੈਂ ਤੁਹਾਨੂੰ ਦਿਖਾਉਂਦੀ ਹਾਂ ਅੱਗੇ ਇੱਕ ਛੋਟੀ ਜਿਹੀ ਕਲਿੱਪ ਆ, ਦੇਖਿਓ।
ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਇਹ ਚੀਜ਼ ਆ ਜਾਂਦੀ ਹੈ, ਜਦੋਂ ਲੋਕ ਪਿਆਰ ਸਤਿਕਾਰ ਦੇਣ ਲੱਗ ਜਾਂਦੇ ਆ ਨਾ, ਤਾਂ ਉਹਨਾਂ ਨੂੰ ਇਹ ਸਮਝਣ ਲੱਗ ਜਾਂਦੇ ਵੀ ਜੋ ਕੁਛ ਵੀ ਅਸੀਂ ਆ, ਵੀ ਲੋਕ ਤਾਂ ਸ਼ਾਇਦ ਉਹੀ ਤੁਰੇ ਫਿਰਦੇ ਆ, ਹਨਾ। ਤੇ ਚਲੋ ਮੈਂ ਨਾਮ ਵੀ ਲਾਈ ਦਿੱਤੀ ਵਿਚਾਰੇ ਤੁਸੀਂ ਰੰਗ ਰੂਪ ਦਾ ਮਜ਼ਾਕ ਨਾ ਬਣਾਓ ਇਹਨਾਂ ਦਾ, ਉਹ ਗੱਲ ਵੱਖਰੀ ਇੱਕ ਸਾਈਡ ਤੇ ਆ।
ਤਾਂ ਇਹ ਭੈਣ ਆ ਜਿਹਦੀ ਮੈਂ ਗੱਲ ਕਰ ਰਹੀ ਹਾਂ, ਇਹਦਾ ਨਾਮ ਪ੍ਰਵੀਨ ਆ। ਇਹ ਸ਼ਾਰਟ ਫਿਲਮਾਂ ਦੇ ਵਿੱਚ ਕੰਮ ਕਰਦੀ ਆ, ਪੰਜਾਬੀ ਫਿਲਮਾਂ ਦੇ ਵਿੱਚ। ਤਾਂ ਇਹਨੇ ਚਾਹਿਆ ਕਿ ਮੈਂ Sonu kaur ਨੂੰ ਆਪਣੀ ਇੱਕ ਸ਼ਾਰਟ ਮੂਵੀ ਦੇ ਵਿੱਚ ਲੈ ਕੇ ਆਵਾਂ, ਜਿਸ ਦੇ ਬਾਅਦ ਇਹਨੇ ਉਹਨੂੰ ਕਾਲ ਕੀਤੀ ਤੇ ਅੱਗੇ ਤੁਹਾਨੂੰ ਮੈਂ ਦਿਖਾਉਂਦੀ ਹਾਂ, ਦੇਖਿਓ ਜ਼ਰਾ।
ਚਲੋ ਮੈਂ ਨਾਮ ਵੀ ਲਾਈ ਦਿੱਤੀ ਵਿਚਾਰੇ ਤੁਸੀਂ ਰੰਗ ਰੂਪ ਦਾ ਮਜ਼ਾਕ ਨਾ ਬਣਾਓ ਇਹਨਾਂ ਦਾ, ਉਹ ਗੱਲ ਵੱਖਰੀ ਇੱਕ ਸਾਈਡ ਤੇ ਆ। ਮੈਨੂੰ ਇਹ ਸੀ ਵੀ ਆਪਾਂ ਇੱਕ ਮੂਵੀ ਸ਼ੂਟ ਕਰੀਏ ਉਹਦੇ ਨਾਲ। ਮੈਂ ਉਹਨੂੰ ਕਾਲ ਕੀਤੀ, ਮੈਂ ਕਿਹਾ ਵੀ ਆਪਾਂ ਸ਼ੂਟ ਕਰਨਾ ਜੀ, ਕੀ ਹਿਸਾਬ ਕਿਤਾਬ ਆ? ਤੇ ਮੈਨੂੰ ਕਹਿੰਦੀ ਜੀ ਵੀਹ ਹਜ਼ਾਰ ਰੁਪਏ ਮੈਂ ਪਰ ਡੇ ਲੈਂਦੀ ਆ। ਮੈਂ ਕਿਹਾ ਵੀਹ ਹਜ਼ਾਰ ਰੁਪਏ ਪਰ ਡੇ ਸ਼ੂਟ ਦਾ? ਕਹਿੰਦੀ ਹਾਂਜੀ, ਤੇ ਆਉਣ ਜਾਣ ਦਾ ਜਿਹੜਾ ਟਰੈਵਲ ਆ ਪੱਚੀ ਸੌ ਉਹਦਾ ਤੇ ਰਹਿਣ ਦਾ ਅਲੱਗ ਤੋਂ। ਮੈਂ ਕਿਹਾ ਇਹ ਤਾਂ ਬਜਟ ਬਾਹਲਾ ਹੁੰਦਾ, ਤੁਹਾਨੂੰ ਪਤਾ ਆਪਣਾ ਇੰਨਾ ਕਿੱਥੇ ਹੈ ਨਾ ਜੀ ਬਜਟ।
ਤਾਂ ਤੁਹਾਨੂੰ ਹਾਸਾ ਨਹੀਂ ਆਇਆ ਦੇਖ ਕੇ? ਵੀਹ ਹਜ਼ਾਰ ਰੁਪਇਆ ਪਰ ਡੇ Sonu kaur ਨੇ ਡਿਮਾਂਡ ਕੀਤੀ ਇਸ ਕੁੜੀ ਤੋਂ, ਠੀਕ ਹੈ। ਹਾਲਾਂਕਿ ਜੇ ਦੇਖਿਆ ਜਾਵੇ ਇਸ ਕੁੜੀ ਦਾ ਕੰਮ ਤਾਂ ਤੁਸੀਂ, ਮੈਂ ਕਹਿੰਦੀ ਹਾਂ ਵੀ ਹੈਰਾਨ ਹੋ ਜਾਓਗੇ ਵੀ ਇੰਨੇ ਪੈਰ ਛੱਡ ਜਾਂਦਾ ਬੰਦਾ। ਤੇ ਪੱਚੀ ਸੌ ਰੁਪਇਆ ਕਹਿੰਦੀ ਆਉਣ ਜਾਣ ਦਾ ਕਿਰਾਇਆ ਤੇ ਰਹਿਣ ਦਾ ਖਰਚਾ ਅਲੱਗ। ਨਾ ਐਡੀ ਕਿੱਡੀ ਕੁ ਤੂੰ ਮਹਾਰਾਣੀ ਹੈਗੀ। ਤਾਂ ਦੇਖੋ ਹਨਾ ਵੀ ਬੰਦਾ ਪੈਰ ਛੱਡਣ ਵਾਲੀ ਗੱਲ ਹੀ ਆ ਵੀ ਇੰਨੇ ਪੈਰ ਛੱਡ ਗਈ ਇਹ। ਅੱਗੇ ਦੇਖਿਓ।
ਮੈਂ ਕਿਹਾ ਜੀ ਤੁਹਾਡਾ ਕੋਈ ਲਿੰਕ ਹੈਗਾ ਮੈਨੂੰ ਐਸਾ ਕੋਈ ਫੀਚਰ ਮੂਵੀ ਵਗੈਰਾ ਵਾਲਾ ਕੁਝ ਭੇਜ ਕੇ, ਉਹ ਤਾਂ ਮੈਨੂੰ ਵੀ ਪਤਾ ਕਿਹੜਾ ਫੀਚਰ ਮੂਵੀ 'ਚ ਕੰਮ ਕੀਤਾ। ਸੌਰੀ, ਮੈਂ ਇੱਥੇ ਉਹਨੂੰ ਗਲਤ ਨਹੀਂ ਠਹਿਰਾ ਰਹੀ, ਬਟ ਜਿਹੜੀ ਗੱਲ ਹੈਗੀ ਆ ਉਹ ਤਾਂ ਕਹੀ ਜਾਊਗੀ। ਉਹਨੇ ਚਲੋ ਜੀ ਮੈਨੂੰ ਲਿੰਕ ਕਿਰਨਾ ਬਠਿੰਡਾ ਵਾਲਿਆਂ ਨਾਲ ਭੇਜਿਆ ਤੇ ਮੈਂ ਕਿਹਾ ਭੈਣੇ ਆਪਣਾ ਬਜਟ ਨਹੀਂ ਹੈਗਾ, ਤੇ ਕਹਿੰਦੇ ਚਲੋ ਠੀਕ ਆ। ਉਹਨੇ ਇੰਨਾ ਰੂਡਲੀ ਬਿਹੇਵੀਅਰ 'ਚ ਨਾ ਮੇਰੇ ਨਾਲ ਗੱਲ ਕੀਤੀ ਵੀ ਮੈਨੂੰ ਇਹ ਚੀਜ਼
ਭੈਣ ਪ੍ਰਵੀਨ, ਤੂੰ ਕਿਉਂ ਟੈਨਸ਼ਨ ਲੈਂਦੀ ਆ? ਉਹ ਕਹਿੰਦੇ ਹੁੰਦੇ ਆ ਨਾ, ਜਦੋਂ ਔਕਾਤ ਤੋਂ ਵੱਧ ਕੇ ਬੰਦੇ ਨੂੰ ਮਿਲ ਜੇ ਨਾ ਤੇ ਫਿਰ ਉਹ ਪੈਰ ਛੱਡ ਹੀ ਜਾਂਦਾ, ਠੀਕ ਹੈ। ਤੇ ਇਹਨੇ ਜਿਹੜਾ ਹੈਗਾ ਠੁਮਕੇ ਲਾ ਲਾ ਕੇ ਪੈਸੇ ਕਮਾਏ ਆ ਤੇ ਇਹਨੂੰ ਹੌਲੀ ਹੌਲੀ ਕੋਈ ਗੱਲ ਨਹੀਂ ਅਕਲ ਆ ਜੂਗੀ, ਤੂੰ ਟੈਨਸ਼ਨ ਨਾ ਲੈ, ਇਹ ਹੈ ਨਹੀਂ ਇੰਨੇ ਵਾਲੀ।
ਨਹੀਂ ਲੱਗੀ ਵੀ Sonu kaur ਮੈਨੂੰ ਆਪਾਂ ਨਹੀਂ ਕਹਿੰਦੇ ਵੀ ਚਲੋ ਦੌਰ ਸਭ ਦੇ ਵਿੱਚ ਆਉਂਦਾ, ਮੈਨੂੰ ਪਤਾ ਮੈਂ ਕਿੰਨੇ ਉਤਰਾਅ ਚੜ੍ਹਾਅ ਗਰੀਬੀ ਦੇ ਦਿਨ ਸਾਰਿਆਂ ਨੇ ਕੱਟੇ ਆ ਸਰ। ਜੇ ਮੈਂ ਕਹਾਂ ਮੈਂ ਅੱਜ ਕੋਈ ਬਾਹਲੀ ਲੈਣ ਲਾਉਣ ਤਾਂ ਮੈਂ ਵੀ ਨਹੀਂ ਹੈਗੀ, ਆਪਾਂ ਸਾਰੇ ਮਿਡਲ ਦੀ ਗੁੱਸਾ ਕਰਦੇ ਕਰੀ ਜਾਵੇ ਵੀ ਬਾਈ ਜੇ ਆਪਾਂ ਬਣੇ ਨਾ ਆਡੀਅੰਸ ਦੇ ਸਿਰ ਤੋਂ ਬਣਿਆ, ਵੀਹ ਹਜ਼ਾਰ ਜੇ ਕਹੀਏ ਨਾ ਕੋਈ ਛੋਟੀ ਮੋਟੀ ਰਕਮ ਤਾਂ ਹੈ ਨਹੀਂ, ਬਾਹਲਾ ਕਰਦੇ ਤੂੰ ਪੰਜ ਹਜ਼ਾਰ ਸੱਤ ਹਜ਼ਾਰ ਕਹਿ ਦੇ ਵੀ ਉਹ।
ਬਿਲਕੁਲ ਸਹੀ ਕਿਹਾ ਇਸ ਭੈਣ ਨੇ ਕਿ ਲੋਕਾਂ ਦੇ ਸਿਰ ਤੋਂ ਹੀ ਬਣੀ ਆ, ਪਰ Sonu kaur ਇਹ ਚੀਜ਼ ਭੁੱਲ ਚੁੱਕੀ ਆ। ਉਹ ਇੰਨੇ ਕੁ ਪੈਰ ਛੱਡ ਗਈ ਆ ਕਿ ਉਹਨੂੰ ਲੱਗਦਾ ਵੀ ਹੁਣ ਮੈਂ ਜਿੰਨੇ ਪੈਸੇ ਮੰਗੂੰਗੀ ਮੈਨੂੰ ਆਸਾਨੀ ਨਾਲ ਮਿਲ ਜਾਣਗੇ। ਹੁਣ ਤੁਸੀਂ ਦੇਖ ਲਓ ਵੀ ਇਸ ਕੁੜੀ ਨੇ ਸਿਰਫ ਐਂ ਸੋਚਿਆ ਸੀ ਵੀ ਚਲੋ ਲੋਕ ਉਹਨੂੰ ਇੰਨੇ ਫੋਲੋ ਕਰਦੇ ਨੇ ਵੀ ਅੱਜ ਕੱਲ੍ਹ ਵਾਹਵਾ ਨਾਮ ਚੱਲੀ ਜਾਂਦਾ ਉਹਦਾ, ਵੀ ਮੈਂ ਉਹਨੂੰ ਪੈਸੇ ਦੇ ਕੇ ਅਤੇ ਆਪਦੀ ਫਿਲਮ ਦੇ ਵਿੱਚ ਲੈ ਆਉਂਗੀ, ਠੀਕ ਹੈ। ਪਰ Sonu kaur ਤਾਂ ਪੈਰ ਹੀ ਛੱਡ ਗਈ ਨਾ। ਭਲਾ ਜੇ ਆਡੀਅੰਸ ਇਹਨੂੰ ਪਿਆਰ ਨਾ ਦਿੰਦੀ, ਹੁਣ ਇਹ ਗੱਲ ਬੜੀ ਚੁੱਭਣੀ ਆ ਜਿਹੜੇ Sonu kaur ਨੂੰ ਚਾਹੁੰਦੇ ਨੇ ਅਤੇ Sonu kaur ਨੂੰ ਆਪ ਨੂੰ, ਉਹਨਾਂ ਨੂੰ ਚੁੱਭਣੀ ਹੈ ਇਹ ਗੱਲ। ਜੇ Sonu kaur ਨੂੰ ਆਡੀਅੰਸ ਨਾ ਪਿਆਰ ਦਿੰਦੀ, ਉਹਨੂੰ ਨਾ ਦੇਖਣ, ਨਾ ਪਸੰਦ ਕਰਦੇ, ਠੀਕ ਹੈ, ਇੱਥੋਂ ਤੱਕ ਉਹ ਨਾ ਪਹੁੰਚਦੀ, ਤਾਂ ਕੀ ਕਰਦੀ Sonu kaur? ਲੋਕਾਂ ਦੇ ਘਰਾਂ 'ਚ ਝਾੜੂ ਪੋਚੇ।
ਇਹੀ ਕਰਦੀ, ਹੋਰ ਕੀ ਕਰਦੀ? ਪੜ੍ਹੀ ਲਿਖੀ ਤਾਂ ਹੈ ਨਹੀਂ। ਮੈਂ ਕਹਿੰਦੀ ਆ ਨਾ ਵੀ ਇਨਸਾਨ ਨੂੰ ਪੈਰ ਨਹੀਂ ਛੱਡਣੇ ਚਾਹੀਦੇ। ਜੇ ਲੋਕ ਤਾਂਹ ਲਿਜਾਣ ਜਾਣਦੇ ਆ ਤਾਂ ਠਾਂਹ ਲਿਆਉਣ ਵੀ ਜਾਣਦੇ ਨੇ, ਠੀਕ ਹੈ। ਤੇ ਹੁਣ ਤੁਸੀਂ ਦੇਖੋ ਵੀ ਚੱਲ ਪੰਜ ਸੱਤ ਹਜ਼ਾਰ ਰੁਪਇਆ ਮੰਗ ਲੈਂਦੀ ਤਾਂ ਉਹ ਦੇ ਵੀ ਦਿੰਦੇ। ਕਹਿੰਦੀ ਵੀਹ ਹਜ਼ਾਰ ਰੁਪਇਆ ਲਊਂਗੀ ਮੈਂ ਪਰ ਸ਼ੂਟ। ਇੱਕ ਘੰਟੇ ਦੀ ਫਿਲਮ ਹੁੰਦੀ ਹੈ, ਚਲੋ ਇੱਕ ਦਿਨ ਲੱਗ ਜਾਂਦਾ, ਤੀਹ ਚਾਲੀ ਮਿੰਟ ਦੀ ਸ਼ਾਰਟ ਫਿਲਮ ਹੁੰਦੀ ਆ ਉਹ, ਇੱਕ ਦਿਨ ਲੱਗ ਜਾਂਦਾ ਤੇ ਇੱਕ ਦਿਨ ਦੇ ਵਿੱਚ ਪੱਚੀ ਸੌ ਰੁਪਇਆ ਕਿਰਾਏ ਦਾ ਤੇ ਰਹਿਣ ਦਾ ਅਲੱਗ ਤੋਂ। ਨਾ ਕੀ ਗੱਲ, ਪੈਂਤੀ ਚਾਲੀ ਹਜ਼ਾਰ ਰੁਪਇਆ ਉਹ ਤੈਨੂੰ ਦੇਣ, ਉਹਨਾਂ ਨੂੰ ਕਾਹਨੂੰ ਹੋਰ ਕੋਈ ਆਰਟਿਸਟ ਮਿਲਣਾ? ਜਿਹੜੇ ਲੱਛਣ ਨੇ ਨਾ ਇਹਦੇ, ਮੈਨੂੰ ਲੱਗਦਾ ਵੀ ਇਹ ਬਸ ਥੋੜ੍ਹਾ ਜਿਹਾ ਟਾਈਮ ਹੀ ਆ, ਕਿਉਂਕਿ ਇਹ ਜਿਹੜਾ ਫੇਮ ਦਾ ਹੁੰਦਾ ਨਾ ਅਸਰ, ਇਹ ਥੋੜ੍ਹੇ ਕੁ ਚਿਰ ਵਾਸਤੇ ਹੀ ਹੁੰਦਾ। ਤੇ ਜਿਹੜੇ ਤਰੀਕੇ ਦੇ ਨਾਲ ਇਹ ਪੈਸਾ ਕਮਾ ਰਹੀ ਹੈ, ਇਹ ਥੋੜ੍ਹੇ ਟਾਈਮ ਦਾ ਹੀ ਕੰਮ ਆ। ਪੈਰ ਛੱਡਣ ਨਾਲ ਇਨਸਾਨ ਬਹੁਤ ਛੇਤੀ ਥੱਲੇ ਆ ਕੇ ਡਿੱਗਦਾ। ਇੰਨਾ ਹੀ ਨਹੀਂ, ਮੈਂ ਨਾ ਇੱਕ ਹੋਰ ਵੀ ਕਮੈਂਟ ਵੀ ਪੜ੍ਹੇ ਸੀ ਇੱਕ ਦੋ। ਕਿਸੇ ਵੀਰ ਨੇ ਇਹਨੂੰ ਫੋਨ ਕਰਿਆ ਕਿਸੇ ਤੋਂ ਗਾਂਹ ਦੀ ਗਾਂਹ ਨੰਬਰ ਲੈ ਕੇ ਕਿ ਮੈਂ ਆਪਣੀ ਵਾਈਫ ਨੂੰ ਜਿਹੜਾ ਹੈਗਾ ਬਰਥਡੇ ਵਿਸ਼ ਕਰਨ ਵਾ ਕਰਨਾ ਗਾ, I think wife ਨੂੰ ਲਿਖਵਾਇਆ ਸੀ ਉਹਨੇ, ਵਾਈਫ ਨੂੰ ਬਰਥਡੇ ਵਿਸ਼ ਕਰਾਉਣਾ ਤੇ ਤੁਸੀਂ ਬਰਥਡੇ ਵਿਸ਼ ਕਰ ਦੋਗੇ, ਕਿੰਨੇ ਪੈਸੇ ਲਓਗੇ? ਤਾਂ ਇਸ ਜਿਹੜੀ Sonu kaur ਮੈਡਮ ਆ, ਸੋ ਕਾਲਡ Sonu kaur, ਤਾਂ ਇਹਨੇ ਪਤਾ ਤੁਹਾਨੂੰ ਕਿੰਨੇ ਪੈਸੇ ਡਿਮਾਂਡ ਕੀਤੇ? ਇਸ ਕੁੜੀ ਨੇ ਸਿਰਫ ਇੱਕ ਕਾਲ ਕਰਕੇ ਵਿਸ਼ ਕਰਨ ਦਾ ਦਸ ਹਜ਼ਾਰ ਰੁਪਇਆ ਮੰਗਿਆ। ਹੁਣ ਤੁਸੀਂ ਸੋਚੋ ਵੀ ਇੰਨੇ ਵਾਲੀ ਇਹ ਹੈਗੀ ਆ? ਫੇਰ ਕਹੋਗੇ ਸ਼ਕਲ ਤੇ ਟੂੰਟ ਕਰਦੀ ਹੈ। ਇੰਨਾ ਕਿੰਨਾ ਕੁ ਇਹਨੇ ਉਹ ਕਰ ਲਿਆ ਵੀ ਐਡੀ ਕਿੱਡੀ ਕਿ ਇਹ ਬਣ ਗਈ ਹੈਗੀ ਸੈਲੀਬ੍ਰਿਟੀ ਵੀ ਇਹ ਦਸ ਦਸ ਹਜ਼ਾਰ ਰੁਪਇਆ ਚਾਰਜ ਕਰੂਗੀ ਇੱਕ ਕਾਲ ਕਰਨ ਦਾ। ਵੀ ਤੂੰ ਆਪਦੀ ਔਕਾਤ ਤੋਂ ਵੱਧ ਮੰਗਣ ਲੱਗ ਗਈ ਆ, ਔਕਾਤ 'ਚ ਰਹਿ ਕੇ ਗੱਲ ਕਰਿਆ ਕਰ। ਹੁਣ ਇਸ ਭੈਣ ਨੇ ਆਪਣੇ ਮੂੰਹੋਂ ਕਿਹਾ, ਪ੍ਰਵੀਨ ਕੌਰ ਨੇ, ਕਿ ਹਰ ਇਨਸਾਨ, ਇਹ ਕੁੜੀ ਨੇ ਵੀ, ਪ੍ਰਵੀਨ ਨੇ ਵੀ, ਹਰ ਕਿਸੇ ਤੇ ਲਾ ਲਓ, ਬੰਦਾ ਮਿਹਨਤ ਕਰਦਾ, ਮਿਹਨਤ ਕਰਕੇ ਅੱਗੇ ਆਉਂਦਾ, ਪਰ ਇਹਦਾ ਮਤਲਬ ਇਹ ਤਾਂ ਨਹੀਂ ਵੀ ਆਪਾਂ ਲੋਕਾਂ ਤੋਂ ਊਈਂ ਖਿੱਲ ਲਾਹੁਣ ਲੱਗ ਜਾਈਏ ਲੋਕਾਂ ਦੀ। ਇਹ ਤਾਂ ਕੋਈ ਬੰਦਿਆਂ ਵਾਲੀ ਗੱਲ ਨਹੀਂ ਨਾ ਹੋਈ। ਤਾਂ ਦੇਖੋ, ਜਿਹਨੂੰ ਜਿਹਨੂੰ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਸ਼ੇਅਰ ਕਰ ਦਿਓ। ਜਿਹੜੇ ਜਿਹੜੇ ਚੈਨਲ ਤੇ ਪਹਿਲੀ ਵਾਰ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਜਿਹੜੇ ਸੋਨੂ ਦੇ ਚਾਹਣ ਵਾਲੇ ਨੇ, ਜੇ ਉਹਨਾਂ ਨੂੰ ਮੇਰੀ ਵੀਡੀਓ ਚੁੱਭੀ ਤਾਂ ਕੋਈ ਗੱਲ ਨਹੀਂ, ਚੁੱਭ ਲੈਣ ਦਿਓ, ਪਰ ਇਹ ਸੱਚ ਆ, ਮੈਂ ਕੋਈ ਝੂਠ ਨਹੀਂ ਮਾਰਿਆ। ਚਲੋ ਠੀਕ ਆ ਜੀ, ਫਿਰ ਕਰਦੇ ਹਾਂ ਵੀਡੀਓ ਨੂੰ ਇੱਥੇ ਖਤਮ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਸਬਸਕ੍ਰਾਈਬ ਕਰ ਦਿਓ। ਸਤਿ ਸ਼੍ਰੀ ਅਕਾਲ ਜੀ।